ਹਾਂਜੀ ਬਾਬਾ, ਕੀ ਨਾਮ ਜੀ?
ਮੇਰਾ ਨਾਮ ਤਰਸੇਮ ਸਿੰਘ ਹੈ ਜੀ, ਪਿੰਡ ਬਾਗੜੀਆਂ।
ਹਾਂਜੀ, ਤੇ ਅੱਜ ਜਿਹੜਾ ਲੰਗਰ ਦਾ ਚੱਲਦਾ ਆ, ਕਿੰਨੇ ਸਮੇਂ ਤੋਂ ਲੰਗਰ ਜਿਹੜਾ ਲਗਾ ਰਹੇ?
ਇਹ ਪਿਛਲੇ ਸਮੇਂ ਤੋਂ ਸਾਰੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ, ਗੁਰੂ ਦੀ ਕਿਰਪਾ ਦੇ ਨਾਲ, ਜਦੋਂ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਵੱਲੋਂ ਮਾਤਾ ਗੰਗਾ ਜੀ ਨੂੰ ਪੁੱਤਰ ਦਾ ਵਰ ਦਿੱਤਾ ਗਿਆ ਸੀ, ਉਸ ਇਤਿਹਾਸਕ ਦਿਹਾੜੇ ਨੂੰ ਯਾਦ ਕਰਦਿਆਂ ਹੋਇਆਂ ਨਗਰ ਬਾਗੜੀਆਂ, ਆਲੇ ਦੁਆਲੇ ਦੀਆਂ ਸੰਗਤਾਂ, NRI ਵੀਰਾਂ ਵੱਲੋਂ ਸਹਿਯੋਗ ਦੇ ਨਾਲ ਇਹ ਗੁਰੂ ਕਾ ਲੰਗਰ ਪਿਛਲੇ ਸਮਿਆਂ ਤੋਂ ਚੱਲ ਰਿਹਾ ਹੈ।
ਕਿੰਨੇ ਦਿਨ ਤੋਂ ਚੱਲਦਾ ਜੀ ਇਹ?
ਇਹ 3 ਦਿਨਾਂ ਵਾਸਤੇ ਗੁਰੂ ਕਾ ਲੰਗਰ ਹਰ ਸਾਲ ਚੱਲਦਾ ਜੀ।
5, 6, 7 ਤਰੀਕ ਤੱਕ?
5, 6, 7।
7 ਤਰੀਕ ਨੂੰ ਭੋਗ ਪੈ ਜਾਂਦੇ?
7 ਤਰੀਕ ਨੂੰ ਭੋਗ ਪੈਣਗੇ ਜੀ।
ਹੋਰ ਸੰਗਤਾਂ ਆਪਣੀਆਂ ਸਾਰੀਆਂ ਬਾਗੜੀਆਂ ਦੀ ਸੰਗਤਾਂ ਦੇ ਸਹਿਯੋਗ ਨਾਲ ਚੱਲਦਾ ਜਾਂ ਹੋਰ ਵੀ ਲਾਗੇ ਪਿੰਡ ਇਕੱਤਰ ਹੁੰਦੇ?
ਲਾਗੇ ਇਲਾਕੇ ਦੀ ਸਾਰੀ ਸੰਗਤ ਵੱਲੋਂ ਸਹਿਯੋਗ ਆ, NRI ਵੀਰਾਂ ਵੱਲੋਂ ਸਹਿਯੋਗ ਆ।
ਠੀਕ ਹੈ ਜੀ। ਭਾਈ, ਕੀ ਨਾਮ ਜੀ?
ਪਰਮਜੀਤ ਸਿੰਘ ਜੀ।
ਹਾਂਜੀ, ਇਸੇ ਪਿੰਡ ਦੇ ਰਹਿਣ ਵਾਲੇ ਜੀ?
ਹਾਂਜੀ, ਇਸੇ ਪਿੰਡ ਦੇ ਰਹਿਣ ਵਾਲੇ ਹਾਂ ਜੀ।
ਹਾਂਜੀ, ਜਿਹੜਾ ਲੰਗਰ ਲਗਾਇਆ ਜਾਂਦਾ, ਇਸ ਸੰਬੰਧੀ ਕੀ ਜਾਣਕਾਰੀ ਦਿੰਦੇ ਹੋ?
ਇਹ ਵੇਖੋ ਜੀ, ਸਾਡੇ ਜਿੰਨੀਆਂ ਵੀ ਇਹ ਇੱਥੋਂ ਪਿੰਡ ਬਾਗੜੀਆਂ ਕਲਾਂ, ਬਾਗੜੀਆਂ ਖੁਰਦ, ਉਹਨਾਂ ਦੇ ਸਾਰੀਆਂ ਹੀ ਸਹਿਯੋਗ ਦੇ ਨਾਲ ਇਹ ਲੰਗਰ ਚੱਲਦਾ ਜੀ। ਹਰ ਸਾਲ 3 ਦਿਨ ਵਾਸਤੇ ਲੰਗਰ ਚੱਲਦਾ ਜੀ। ਪਿਛਲੇ ਕੋਈ ਤਕਰੀਬਨ 8-10 ਸਾਲ ਤੋਂ ਲੱਗ ਰਿਹਾ ਲੰਗਰ। ਬਹੁਤ ਸੰਗਤਾਂ ਵੱਧ ਚੜ੍ਹ ਕੇ ਸੇਵਾ ਕਰ ਰਹੀਆਂ। ਬਾਬਾ ਬੁੱਢਾ ਜੀ ਤੋਂ ਜਿੰਨੀਆਂ ਵੀ ਸੰਗਤਾਂ ਬਾਬਾ ਬੁੱਢਾ ਸਾਹਿਬ ਦੇ ਜੋੜ ਮੇਲੇ ਤੇ ਜਾਣ ਵਾਲੀਆਂ, ਉਹ ਸਾਰੀਆਂ ਸੰਗਤਾਂ ਇੱਧਰੋਂ ਹੋ ਕੇ ਜਾਂਦੀਆਂ ਜੀ। ਇਸ ਕਰਕੇ ਇੱਥੇ ਲੰਗਰ ਦੀ ਬਹੁਤ ਜ਼ਰੂਰਤ ਸੀ ਇਸ ਰੋਡ ਤੇ। ਇੱਧਰ ਹੋਰ ਲੰਗਰ ਇਸ ਰੋਡ ਤੇ ਹੈ ਨਹੀਂ ਸੀਗੇ। ਇਹ ਫਿਰ ਇਸ ਇਲਾਕੇ ਨੇ, ਇੱਥੋਂ ਦੀਆਂ ਸੰਗਤਾਂ ਨੇ ਸੋਚਿਆ, ਬੈਂਕਾਂ ਵਾਲਿਆਂ ਨੇ, ਵੀ ਆਪਾਂ ਵੀ ਇੱਥੇ ਲੰਗਰ ਲਾਈਏ, ਇੱਧਰ ਲੰਗਰ ਕੋਈ ਨਹੀਂਗਾ। ਇਹ ਫਿਰ 8-10 ਸਾਲ ਤੋਂ ਲੰਗਰ ਜਿਹੜਾ ਇੱਥੇ ਚੱਲ ਰਿਹਾ, 3 ਦਿਨਾਂ ਵਾਸਤੇ ਲੰਗਰ ਚੱਲਦਾ ਜੀ। ਹਰ ਸਾਡੇ ਲਾਗੇ ਪਿੰਡਾਂ ਦੇ ਸਹਿਯੋਗ ਦੇ ਨਾਲ ਲੰਗਰ ਚੱਲ ਰਿਹਾ ਜੀ।
ਜੇ ਨੌਜਵਾਨ ਪੀੜ੍ਹੀ ਨੂੰ ਕੀ ਅਪੀਲ ਕਰਨਾ ਚਾਹੁੰਦੇ ਜੀ ਵੀ ਅਗਾਂਹ ਆਉਣ ਵਾਲੇ ਸਮੇਂ 'ਚ ਆਹ ਲੰਗਰ ਜਿਹੜਾ ਹੋਰ ਵਧੇ ਜਿਹੜਾ, ਕੀ ਅਪੀਲ?
ਨੌਜਵਾਨ ਪੀੜ੍ਹੀ ਨੂੰ ਇਹੀ ਅਪੀਲ ਹੈ ਜੀ, ਵੇਖੋ ਆਪਣੇ ਵੱਡੇ ਵਡੇਰਿਆਂ ਨੇ ਲੰਗਰਾਂ ਦੀ ਪਰੰਪਰਾ ਸ਼ੁਰੂ ਕੀਤੀ ਸੀ ਗੁਰੂ ਨਾਨਕ ਦੇਵ ਜੀ ਨੇ। ਉਸ ਤੋਂ ਬਾਅਦ ਆਪਣੇ ਵੱਡੇ ਵਡੇਰੇ ਲੰਗਰ ਲਾਉਂਦੇ ਆਏ ਆ ਜੀ। ਇਸ ਦਾ ਕਰਕੇ ਹੁਣ ਆਪਣੀ ਜਿਹੜੀ ਨੌਜਵਾਨ ਪੀੜ੍ਹੀ ਉਹ ਵੀ ਅੱਗੇ ਪੂਰਾ ਸਹਿਯੋਗ ਦੇ ਰਹੀ। ਤੁਸੀਂ ਦੇਖਿਆ ਹੋਊਗਾ ਕਿੰਨੇ ਨੌਜਵਾਨ ਬੱਚੇ ਜਿਹੜੇ ਆ ਲੰਗਰ ਦੇ ਵਿੱਚ ਸੇਵਾ ਕਰ ਰਹੇ ਆ। ਸਾਰੇ ਬੱਚੇ ਕੇਸਾਧਾਰੀ ਆ, ਕੋਈ ਇੱਥੇ ਬੱਚਾ ਤੁਹਾਨੂੰ ਦੂਜਾ ਨਹੀਂ ਮਿਲੂਗਾ, ਕਟਿੰਗ ਵਾਲਾ ਕੋਈ ਨਹੀਂ, ਜਿੰਨੇ ਇੱਥੇ ਬੱਚੇ ਹੈਗੇ ਸੇਵਾ ਕਰ ਰਹੇ ਆ। ਇਹਨਾਂ ਬੱਚਿਆਂ ਨੂੰ ਪ੍ਰੇਰਨਾ ਮਿਲੀ ਹੈ ਜੀ ਪਹਿਲਾਂ ਤੋਂ ਹੀ।
ਬਿਲਕੁਲ।
ਸਾਡੇ ਗ੍ਰੰਥੀ ਸਿੰਘ ਇਹਨਾਂ ਦੀ ਬਹੁਤ ਵੱਡੀ ਦੇਣ ਹੈ ਜੀ। ਇਹਨਾਂ ਨੇ ਕਥਾ ਕਰਦੇ ਆ ਤੇ ਹਰ ਸੰਗਤਾਂ ਇੱਥੇ ਬਹੁਤ ਜੁੜੀਆਂ ਵਾ, ਬੱਚੇ ਇੱਥੇ ਬਹੁਤ ਜੁੜੇ ਆਗੇ ਇਹਨਾਂ ਦੇ।
ਜੀ, ਪੁੱਤਰਾਂ ਦਾ ਦਾਨੀ ਕਿਹਾ ਜਾਂਦਾ ਬਾਬਾ ਬੁੱਢਾ ਸਾਹਿਬ ਜੀ ਨੂੰ, ਪਰ ਜਿਹੜੇ ਲੋਕ ਜਾਣੇ ਅਣਜਾਣੇ ਦੇ ਵਿੱਚ ਇੱਧਰ ਉੱਧਰ ਭਟਕਦੇ ਰਹਿੰਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ?
ਉਹਨਾਂ ਤੋਂ ਇਹੋ ਹੀ ਬੇਨਤੀ ਹੈ ਜੀ, ਤੁਹਾਨੂੰ ਕਿਤੋਂ ਕੁਛ ਨਹੀਂ ਮਿਲਣਾ, ਜੋ ਵੀ ਮਿਲਣਾ ਬਾਬਾ ਬੁੱਢਾ ਸਾਹਿਬ ਜੀ ਦੇ ਅਸਥਾਨਾਂ ਤੋਂ ਹੀ ਮਿਲਣਾ ਵਾ, ਉੱਥੋਂ ਹੀ ਮਿਲਣਾ ਵਾ। ਹੋਰ ਕਿਤੇ ਵੀ ਪਖੰਡੀਆਂ ਦੰਭੀਆਂ ਦੇ ਡੇਰਿਆਂ ਦੇ ਵਿੱਚ ਜਾਣ ਦੀ ਕੋਈ ਲੋੜ ਨਹੀਂ ਜੀ। ਇੱਥੇ ਬਹੁਤ ਪ੍ਰਚਾਰ ਜੋਰਾਂ ਸ਼ੋਰਾਂ ਨਾਲ ਦੰਭੀਆਂ ਪਖੰਡੀਆਂ ਦਾ ਹੋ ਰਿਹਾ, ਇੱਥੇ ਪਿੰਡਾਂ ਦੇ ਵਿੱਚ ਹੈਗੇ ਆ, ਪਰ ਉੱਥੋਂ ਕਿਸੇ ਨੂੰ ਵੀ ਕੁਝ ਨਹੀਂ ਹਾਸਲ ਹੋਣਾ ਜੀ। ਜੋ ਵੀ ਹਾਸਲ ਹੋਣਾ ਵਾ ਉਹ ਗੁਰੂ ਨਾਨਕ ਦੇਵ ਜੀ ਦੇ ਅਸਥਾਨਾਂ ਤੋਂ ਹੋਣਾ, ਬਾਬਾ ਬੁੱਢਾ ਜੀ ਦੇ ਅਸਥਾਨਾਂ ਤੋਂ ਹੋਣਾ ਵਾ। ਉਹਨਾਂ ਨੂੰ ਹੀ ਪੁੱਤਰਾਂ ਦਾ ਦਾਨੀ ਕਿਹਾ ਗਿਆ ਵਾ, ਬਾਬਾ ਬੁੱਢਾ ਸਾਹਿਬ ਜੀ ਨੂੰ ਪੁੱਤਰਾਂ ਦਾ ਦਾਨੀ ਕਿਹਾ ਗਿਆ ਵਾ। ਇਹ ਤਾਂ ਬਾਬਾ ਬੁੱਢਾ ਸਾਹਿਬ ਜੀ ਦਾਤਾਂ ਬਖਸ਼ ਸਕਦੇ, ਹੋਰ ਕਿਸੇ ਕੋਲ ਪਾਵਰ ਹੈ ਨਹੀਂ ਜੀ।
ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਵਾਹਿਗੁਰੂ ਜੀ। ਲਾਸਟ ਵਾਲਾ ਵਾਹਿਗੁਰੂ ਥੋੜੀ ਲੈ ਕਰ ਰਹੀ ਹੈ, ਥੋੜਾ ਆਫ ਬੀਟ ਹੁੰਦਾ ਕਿਉਂਕਿ ਮਨ ਡੋਲਦਾ, ਪਰ ਹਟਣਾ ਨਹੀਂ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਵਾਹਿਗੁਰੂ ਜੀ। ਹੁਣ ਦੂਜੀ ਸਟੇਜ ਆਈ, ਹੁਣ ਵਾਹਿਗੁਰੂ ਕਰਦੇ ਟਾਈਮ ਲੱਗ ਗਿਆ ਨਾ, ਤੇ ਹੁਣ ਵੀ ਸੁਣਦੇ ਕਿਉਂ ਨਹੀਂ ਪਏ? ਤੇ ਹੁਣ ਬੇਨਤੀਆਂ ਕਰਦਾ। ਵਾਹਿਗੁਰੂ ਜੀ, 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 ਵਾਹਿਗੁਰੂ ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ।